ਮੈਂ ਤਾਂ ਅਕਾਲੀਆਂ ਤੇ ਕਾਂਗਰਸੀਆਂ ਬਾਰੇ ਸੋਚ ਕੇ ਬਹੁਤ ਹੈਰਾਨ ਹੁੰਨਾ ਵੀ ਉਹਨਾਂ ਨਾਲ ਤਾਂ ਲੋਕ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਦੇ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ, ਕਿਉਂਕਿ ਉਹਨਾਂ ਨੂੰ ਆਦਤ ਹੈ ਜੀ, ਕੁਛ ਨਾ ਕੁਛ ਲੈ ਕੇ ਜਾਂਦੇ ਆ। ਜੇ ਉਂਗਲੀ ਨਾ ਵੱਢੀ ਜਾਵੇ ਜਾਂ ਟੁੱਟੇ, ਛਾਂਪ ਛੱਲਾ ਤਾਂ ਲਈ ਹੀ ਜਾਂਦੇ ਆ ਜੀ। ਸੋ ਉਹਨਾਂ ਤੋਂ ਪਰੇ ਹੀ ਰਹੋ, ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਲਿਆ ਕਰੋ, ਠੀਕ ਹੈ ਨਾ? ਸੋ ਮੈਂ ਤਾਂ ਇਹੀ ਕਹੂੰਗਾ, ਗਿਆਰਾਂ ਤਰੀਕ ਨੂੰ ਝਾੜੂ ਦਾ ਬਟਨ ਦੱਬ ਕੇ ਆਪਣੇ ਬੱਚਿਆਂ ਦਾ ਭਵਿੱਖ ਦੀ ਤਿਆਰੀ ਕਰੋ। ਅੱਗੇ ਕੰਮ ਮ- ਮੰਗ ਪੱਤਰ ਤੁਹਾਡੇ ਐਮਐਲਏ ਹਰਮੀਤ ਸੰਧੂ ਜੀ ਦਾ ਹੋਇਆ ਕਰੂਗਾ, ਦਸਤਖਤ ਮੇਰੇ ਹੋਇਆ ਕਰਨਗੇ। ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਾਂ, ਤੇ ਜਿਹੜੀ ਮੈਂ ਕਹਿਣਾ ਉਹ ਮੈਂ ਕਰਦਾ। ਜਿਵੇਂ ਜਿਹੜੇ ਜਿਵੇਂ ਮਰਜ਼ੀ ਪੂਰਾ ਕਰੀਏ, ਉਹ ਗੱਲ ਨੂੰ ਪੂਰੀ ਕਰਾਂਗੇ। ਤੇ ਤੁਹਾਡੇ ਵਾਲਾ ਹਜ਼ਾਰ ਹਜ਼ਾਰ ਰੁਪਇਆ ਵੀ ਤਿਆਰ ਹੈ ਹੁਣ, ਕਿਉਂਕਿ ਹਾਂ ਹਾਂ ਮੈਨੂੰ ਪਤਾ, ਉਹ ਮੇਰੀ ਮਾਂ ਮੈਨੂੰ ਮੇਰੇ ਗਲ ਪਈ ਜਾਂਦੀ ਰਹਿੰਦੀ ਹੈ, ਸੋ ਮੈਨੂੰ ਮੈਨੂੰ ਪਤਾ ਹੈ, ਹੈਨਾ? ਮੈਂ ਤਾਂ ਅਕਾਲੀਆਂ ਤੇ ਕਾਂਗਰਸੀਆਂ ਬਾਰੇ ਸੋਚ ਕੇ ਬਹੁਤ ਹੈਰਾਨ ਹੁੰਨਾ ਵੀ ਉਹਨਾਂ ਨਾਲ ਤਾਂ ਲੋਕ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਦੇ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ, ਕਿਉਂਕਿ ਉਹਨਾਂ ਨੂੰ ਆਦਤ ਹੈ ਜੀ, ਕੁਛ ਨਾ ਕੁਛ ਲੈ ਕੇ ਜਾਂਦੇ ਆ। ਜੇ ਉਂਗਲੀ ਨਾ ਵੱਢੀ ਜਾਵੇ ਜਾਂ ਟੁੱਟੇ, ਛਾਂਪ ਛੱਲਾ ਤਾਂ ਲਈ ਹੀ ਜਾਂਦੇ ਆ ਜੀ। ਸੋ ਉਹਨਾਂ ਤੋਂ ਪਰੇ ਹੀ ਰਹੋ, ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਲਿਆ ਕਰੋ, ਠੀਕ ਹੈ ਨਾ? ਸੋ ਮੈਂ ਤਾਂ ਇਹੀ ਕਹੂੰਗਾ, ਗਿਆਰਾਂ ਤਰੀਕ ਨੂੰ ਝਾੜੂ ਦਾ ਬਟਨ ਦੱਬ ਕੇ ਆਪਣੇ ਬੱਚਿਆਂ ਦਾ ਭਵਿੱਖ ਦੀ ਤਿਆਰੀ ਕਰੋ। ਅੱਗੇ ਕੰਮ ਮ- ਮੰਗ ਪੱਤਰ ਤੁਹਾਡੇ ਐਮਐਲਏ ਹਰਮੀਤ ਸੰਧੂ ਜੀ ਦਾ ਹੋਇਆ ਕਰੂਗਾ, ਦਸਤਖਤ ਮੇਰੇ ਹੋਇਆ ਕਰਨਗੇ। ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਾਂ, ਤੇ ਜਿਹੜੀ ਮੈਂ ਕਹਿਣਾ ਉਹ ਮੈਂ ਕਰਦਾ। ਜਿਵੇਂ ਜਿਹੜੇ ਜਿਵੇਂ ਮਰਜ਼ੀ ਪੂਰਾ ਕਰੀਏ, ਉਹ ਗੱਲ ਨੂੰ ਪੂਰੀ ਕਰਾਂਗੇ। ਤੇ ਤੁਹਾਡੇ ਵਾਲਾ ਹਜ਼ਾਰ ਹਜ਼ਾਰ ਰੁਪਇਆ ਵੀ ਤਿਆਰ ਹੈ ਹੁਣ, ਕਿਉਂਕਿ ਹਾਂ ਹਾਂ ਮੈਨੂੰ ਪਤਾ, ਉਹ ਮੇਰੀ ਮਾਂ ਮੈਨੂੰ ਮੇਰੇ ਗਲ ਪਈ ਜਾਂਦੀ ਰਹਿੰਦੀ ਹੈ, ਸੋ ਮੈਨੂੰ ਮੈਨੂੰ ਪਤਾ ਹੈ, ਹੈਨਾ? ਮੈਂ ਤਾਂ ਅਕਾਲੀਆਂ ਤੇ ਕਾਂਗਰਸੀਆਂ ਬਾਰੇ ਸੋਚ ਕੇ ਬਹੁਤ ਹੈਰਾਨ ਹੁੰਨਾ ਵੀ ਉਹਨਾਂ ਨਾਲ ਤਾਂ ਲੋਕ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਦੇ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ, ਕਿਉਂਕਿ ਉਹਨਾਂ ਨੂੰ ਆਦਤ ਹੈ ਜੀ, ਕੁਛ ਨਾ ਕੁਛ ਲੈ ਕੇ ਜਾਂਦੇ ਆ। ਜੇ ਉਂਗਲੀ ਨਾ ਵੱਢੀ ਜਾਵੇ ਜਾਂ ਟੁੱਟੇ, ਛਾਂਪ ਛੱਲਾ ਤਾਂ ਲਈ ਹੀ ਜਾਂਦੇ ਆ ਜੀ। ਸੋ ਉਹਨਾਂ ਤੋਂ ਪਰੇ ਹੀ ਰਹੋ, ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਲਿਆ ਕਰੋ, ਠੀਕ ਹੈ ਨਾ? ਸੋ ਮੈਂ ਤਾਂ ਇਹੀ ਕਹੂੰਗਾ, ਗਿਆਰਾਂ ਤਰੀਕ ਨੂੰ ਝਾੜੂ ਦਾ ਬਟਨ ਦੱਬ ਕੇ ਆਪਣੇ ਬੱਚਿਆਂ ਦਾ ਭਵਿੱਖ ਦੀ ਤਿਆਰੀ ਕਰੋ। ਅੱਗੇ ਕੰਮ ਮ- ਮੰਗ ਪੱਤਰ ਤੁਹਾਡੇ ਐਮਐਲਏ ਹਰਮੀਤ ਸੰਧੂ ਜੀ ਦਾ ਹੋਇਆ ਕਰੂਗਾ, ਦਸਤਖਤ ਮੇਰੇ ਹੋਇਆ ਕਰਨਗੇ। ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਾਂ, ਤੇ ਜਿਹੜੀ ਮੈਂ ਕਹਿਣਾ ਉਹ ਮੈਂ ਕਰਦਾ। ਜਿਵੇਂ ਜਿਹੜੇ ਜਿਵੇਂ ਮਰਜ਼ੀ ਪੂਰਾ ਕਰੀਏ, ਉਹ ਗੱਲ ਨੂੰ ਪੂਰੀ ਕਰਾਂਗੇ। ਤੇ ਤੁਹਾਡੇ ਵਾਲਾ ਹਜ਼ਾਰ ਹਜ਼ਾਰ ਰੁਪਇਆ ਵੀ ਤਿਆਰ ਹੈ ਹੁਣ, ਕਿਉਂਕਿ ਹਾਂ ਹਾਂ ਮੈਨੂੰ ਪਤਾ, ਉਹ ਮੇਰੀ ਮਾਂ ਮੈਨੂੰ ਮੇਰੇ ਗਲ ਪਈ ਜਾਂਦੀ ਰਹਿੰਦੀ ਹੈ, ਸੋ ਮੈਨੂੰ ਮੈਨੂੰ ਪਤਾ ਹੈ, ਹੈਨਾ? ਮੈਂ ਤਾਂ ਅਕਾਲੀਆਂ ਤੇ ਕਾਂਗਰਸੀਆਂ ਬਾਰੇ ਸੋਚ ਕੇ ਬਹੁਤ ਹੈਰਾਨ ਹੁੰਨਾ ਵੀ ਉਹਨਾਂ ਨਾਲ ਤਾਂ ਲੋਕ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਦੇ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ, ਕਿਉਂਕਿ ਉਹਨਾਂ ਨੂੰ ਆਦਤ ਹੈ ਜੀ, ਕੁਛ ਨਾ ਕੁਛ ਲੈ ਕੇ ਜਾਂਦੇ ਆ। ਜੇ ਉਂਗਲੀ ਨਾ ਵੱਢੀ ਜਾਵੇ ਜਾਂ ਟੁੱਟੇ, ਛਾਂਪ ਛੱਲਾ ਤਾਂ ਲਈ ਹੀ ਜਾਂਦੇ ਆ ਜੀ। ਸੋ ਉਹਨਾਂ ਤੋਂ ਪਰੇ ਹੀ ਰਹੋ, ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਲਿਆ ਕਰੋ, ਠੀਕ ਹੈ ਨਾ? ਸੋ ਮੈਂ ਤਾਂ ਇਹੀ ਕਹੂੰਗਾ, ਗਿਆਰਾਂ ਤਰੀਕ ਨੂੰ ਝਾੜੂ ਦਾ ਬਟਨ ਦੱਬ ਕੇ ਆਪਣੇ ਬੱਚਿਆਂ ਦਾ ਭਵਿੱਖ ਦੀ ਤਿਆਰੀ ਕਰੋ। ਅੱਗੇ ਕੰਮ ਮ- ਮੰਗ ਪੱਤਰ ਤੁਹਾਡੇ ਐਮਐਲਏ ਹਰਮੀਤ ਸੰਧੂ ਜੀ ਦਾ ਹੋਇਆ ਕਰੂਗਾ, ਦਸਤਖਤ ਮੇਰੇ ਹੋਇਆ ਕਰਨਗੇ। ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਾਂ, ਤੇ ਜਿਹੜੀ ਮੈਂ ਕਹਿਣਾ ਉਹ ਮੈਂ ਕਰਦਾ। ਜਿਵੇਂ ਜਿਹੜੇ ਜਿਵੇਂ ਮਰਜ਼ੀ ਪੂਰਾ ਕਰੀਏ, ਉਹ ਗੱਲ ਨੂੰ ਪੂਰੀ ਕਰਾਂਗੇ। ਤੇ ਤੁਹਾਡੇ ਵਾਲਾ ਹਜ਼ਾਰ ਹਜ਼ਾਰ ਰੁਪਇਆ ਵੀ ਤਿਆਰ ਹੈ ਹੁਣ, ਕਿਉਂਕਿ ਹਾਂ ਹਾਂ ਮੈਨੂੰ ਪਤਾ, ਉਹ ਮੇਰੀ ਮਾਂ ਮੈਨੂੰ ਮੇਰੇ ਗਲ ਪਈ ਜਾਂਦੀ ਰਹਿੰਦੀ ਹੈ। ਸੋ ਮੈਨੂੰ ਮੈਨੂੰ ਪਤਾ ਹੈ, ਹੈਨਾ।